ਫਾਜ਼ਿਲਕਾ ਪੁਲਿਸ ਵੱਲੋਂ ਚੋਰੀਆਂ ਅਤੇ ਲੁੱਟਖੋਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਅਨਸਰਾਂ ਦੇ ਖਿਲਾਫ ਵਿੱਢੀ ਗਈ ਮੁਹਿੰਮ ਦੇ ਤਹਿਤ ਦੋਸ਼ੀ ਨੂੰ ਕੀਤਾ ਗ੍ਰਫਤਾਰ ਕਬਜ਼ੇ ਦੇ ਵਿੱਚੋਂ 4 ਮੋਟਰਸਾਈਕਲ ਕੀਤੇ ਸਨ ਬਰਾਮਦ ਇੰਸਪੈਕਟਰ ਮਨਜੀਤ ਸਿੰਘ ਮੁਖ ਅਫਸਰ थाना ਸਿਟੀ ਫਾਜ਼ਿਲਕਾ ਦੀ ਅਗਵਾਈ ਹੇ ਢਮਾੜੇ ਅਨਸਰਾਂ ਚੋਰਾ ਤੇ ਲੁਟੇਰਾ ਖਿਲਾਫ ਕਾਰਵਾਈ ਕਰਜਾ ਹੋਇਆ ਅਨਮੋਲ ਪੁੱਤਰ ਜੋਨੀ ਵਾਸੀ ਅੰਨੀ ਦਿਲੀਪ ਫਾਜ਼ਲ ਕਾ ਜੋ ਕਿ ਮੋਟਰਸਾਈਕਲ ਚੋਰੀ ਕਰਨ ਦਾ ਆਦੀ ਹੈ ਉਸ ਨੂੰ ਫੜ ਕੇ ਉਸ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ ਜਿਸ ਦੇ ਕੋਲੋਂ ਇੱਕ ਮੋਟਰਸਾਈਕਲ ਕਾਬੂ ਕੀਤਾ ਗਿਆ ਇਸ ਤੋਂ ਇਲਾਵਾ ਹੋਰ ਜਿਹੜੇ ਮਲਜ਼ਮ ਫੜੇ ਗਏ ਉਹਨਾਂ ਦੇ ਕੋਲੋਂ ਦੋ ਮੋਟਰਸਾਈਕਲ ਬਰਾਮਦ ਕੀਤੇ ਗਏ ਕਿ ਟੁੱਟੀ ਮੋਟਰ ਬਾਡੀ ਬਰਾਮਦ ਕੀਤੀਆਂ ਗਈਆਂ ਹਨ ਅਤੇ ਮਲਜ਼ਮ ਦੇ ਕੋਲੋਂ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਉਸ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ ਡਾਕਟਰ ਪੁਰਗਿਆ ਜੈਨ ਐਸਐਸਪੀ ਫਾਜ਼ਿਲਕਾ ਦੀ ਰੈਨ ਵਾਜਦੇ ਹੇਠ ਚੋਰੀਆਂ ਹਥਲਪਾਨ ਵਾਸਤੇ ਪੂਰੀ ਸਾਡੀ ਟੀਮ ਤਤਪਰ ਹੈਗੀ ਹੈ ਜਿੰਦੇ ਵਿੱਚ ਇੱਕ ਦੋਸ਼ੀ ਚੋਰ ਨੂੰ ਫੜ ਕੇ ਲੈਂਦਾ ਹੈਗਾ ਮੁਕਦਮਾਦਰਜ ਹੋ ਗਿਆ ਜਿੰਦੇ ਕੋਲ ਚਾਰ ਮੋਟਰਸਾਈਕਲਾਂ ਦੀ ਰਿਕਵਰੀ ਕੀਤੀ ਗਈ ਹੈ ਅੱਗੇ ਵੀ ਹੋਰ ਵੀ ਅੰਦਰ ਤੋਂ ਆਸ ਹੈ ਕਿ ਹੋਰ ਜਿਹੜੀ ਹੈਗੀ ਹੈ ਚੋਰੀਆਂ ਦੀ ਟ੍ਰੇਸ ਹੋਉਂਦੀ ਸਰਮ ਬਾਈਕ ਤੋਂ ਇਲਾਵਾ ਵੀ ਕੁਝ ਹੋਰ ਗਰਾਮਤ ਹੋਇਆ ਬਾਈਕ ਤੋਂ ਇਲਾਵਾ ਜਿਵੇਂ ਉਹ ਮੋਟਰਸਾਈਕਲ ਜਾ ਕੇ ਉਹਦੇ ਕੁਝ ਪਾਰਟਸ ਨੂੰ ਤੋੜਦਾ ਭੰਦਾ ਸੀਗਾ ਉਹਨਾਂ ਦੇ ਵਿੱਚ ਇੱਕ ਗਰਾਇੰਡਰ ਇੱਕ ਆਰੀ ਵਗੈਰਾ ਉਹ ਵੀ ਬਰਾਮਦ ਹੋਈ ਕੁਝ ਪਾਰਟਸ ਮਿਲੇਗੇ ਨਹੀਂ ਕੁਝ ਇਹ ਪਤਾ ਲੱਗੇ ਕਿ ਕਿਸ ਤਰ੍ਹਾਂ ਦਾ ਕਰਦੇ ਕੀ ਸੀ ਬਾਅਦ ਚ ਵੇਚਦੇ ਸੀ ਕਿਵੇਂ ਵੇਚਦੇ ਸੀ ਵੇਚਦੇ ਸੀ ਅੱਗੇ ਉਹਨਾਂ ਦੇ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਟੱਕ ਕੇ ਵੇਚਦੇ ਸੀ ਜਿਵੇਂ ਤੁਸੀਂ ਕਹਿ ਰਹੇ ਹੋ ਗਰਾਇੰਡਰ ਕੁਝ ਤਾਂ ਪ੍ਰੋਪਰ ਪੂਰੇ ਤੋਂ ਪੂਰੇ ਬਾਹਰਲੇ ਮਤਲਬ ਅੱਗੇ ਵੇਚ ਦਿੰਦੇ ਸੀਗੇ ਕੁਝ ਨੂੰ ਜੇ ਇੱਥੇ ਕਿਤੇ ਚਲਾਦੇ ਸੀਗੇ ਉਹਨੂੰ ਪਾਰਟਸ ਦੇ ਵਿੱਚ ਦੇਖ ਦਿਨ ਸਰ ਕਿੰਨੇ ਮੋਟਰਸਾਈਕਲ ਜਿਹੜੇ ਬਰਾਮਦ ਹੋਏ ਸਮਾਨ ਕੀ ਕੀ ਹੋਰ ਬਰਾਮਦ ਹੋਇਆ ਜੀ ਲਾ ਚਾਰ ਮੋਟਰਸਾਈਕਲ ਤੇ ਕੁਝ ਪਾਰਟਸ ਵੀ ਹੈਗੇ ਬੰਦਾ ਕੌਣ ਹੈ ਜੀ ਜਿਹਨੂੰ ਗ੍ਰਿਫਤਾਰੀ ਜਿਹਨੂੰ ਗ੍ਰਿਫਤਾਰ ਕੀਤਾ ਗਿਆ ਇਹਦਾ ਨਾਮ ਅਨਮੋਲ ਸਿੰਘ ਹੈਗਾ ਹਰਿਆਣਾ ਵਾਲਾ ਜੀ ਤੇ ਅੰਨੀ ਦਿੱਲੀ ਤੇ ਰਹਿਣਾ ਉਹ ਪਹਿਲਾਂ ਵੀ ਮਾਮਲੇ ਦਰਜ ਨਹੀਂ ਹੈ ਦਾ ਨਹੀਂ ਇਹਨਾਂ ਤੇ ਪਹਿਲਾ ਮਾਮਲਾ ਨਹੀਂ ਦਰਜ ਕੁਝ ਆ ਰਹੀ ਸੀਗੇ ਇਹਦੇ ਬਾਰੇ ਇਨਪੁਟ ਤੇ ਉਸ ਦੇ ਬਿਹਾਫ ਤੇ ਘਰੋਂ ਗ੍ਰਿਫਤਾਰ ਕਿਵੇਂ ਹੋਇਆ ਜੀ ਪੂਰੇ ਏਰੀਆ ਦੇ ਵਿੱਚ ਸਾਡੀ ਇੱਕ ਟੀਮ ਬਣੀ ਹੋਈ ਹੈ ਚੱਲ ਰਹੀ ਹੈਗੀ ਅੱਜ ਇਨਫੋਰਮੇਸ਼ਨ ਆਈ ਸੀ ਕਿ ਵੀ ਅਨਮੋਲ ਦਾ ਦਾ ਬੰਦਾ ਜਿਹੜੇ ਚੋਰੀਆਂ ਕਰਦਾ ਹੈਗਾ ਅੱਜ ਉਹ ਰੰਗੇ ਹਾਂਤੀ ਕਾਬੂ ਆ ਸਕਦੇ ਉਹਦੇ ਕੋਲ ਮੋਟਰਸਾਈਕਲ ਹੈ। ਇਹਨੇ ਕੱਲੇ ਕੋਲ 4 ਮੋਟਰਸਾਈਕਲ ਮਿਲੇ। ਬਿਲਕੁਲ ਜੀ। ਹੋਰ ਵੀ ਸਾਥੀ ਹੈ ਸਰ ਪਰ ਇੱਕ ਮੌਕੇ ਤੇ ਰਿਕਵਰ ਤਿੰਨ ਉਹਨੇ ਬਾਅਦ ਚ ਰਿਕਵਰ ਕਰਾਇਆ ਹੈ। ਸਰ ਇਹਨੇ ਦੱਸਿਆ ਕਿ ਕਿ ਹੁਣ ਤੱਕ ਕਿੰਨੇ ਕ ਮੋਟਰਸਾਈਕਲ ਜਿਹੜੇ ਚੋਰੀ ਕਰ ਚੁੱਕੇ ਐ ਸੀ। ਫਿਲਹਾਲ ਇਤੋਂ ਤੱਕ ਹੀ ਹੈਗਾ ਅੱਗੇ ਹੁਣ ਕੰਸੀ ਚੱਲ ਰਹੀ ਹੈ ਕਾਰੋਬਾਰ ਚੱਲ ਰਿਹਾ ਕੋਈ ਸਾਥੀ ਵੀ ਨਾਲ ਆਇਆ ਜਾਂ ਇਕੱਲਾ ਹੀ ਚੋਰੀ ਕਰਦੀ ਸੀ ਇਹ ਫਿਲਹਾਲ ਇਹ ਐਫ ਆਈ ਆਰ ਦਰਜ ਹੋ ਗਏ ਉਹਦੇ ਵਿੱਚ ਅੱਗੇ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਬਿਛੌਕੜ ਕਿਸ ਤਰ੍ਹਾਂ ਦਾ ਜੀ ਇਸ ਮੁੰਡੇ ਦਾ ਜੀ ਇਹ ਜਿੱਦਾਂ ਇਹਨਾਂ ਦੇ ਡੇੜੀ ਦੇ ਵੀ ਮੁਕੱਦਮਾ ਹੈਗਾ ਉਹ ਵੀ ਦੇਲ ਦੇ ਅੰਦਰ ਹੈਗਾ ਜੋਨੀ ਤੇ ਮੁਕੱਦਮਾ ਤੇ ਪਤਾ ਲੱਗਿਆ ਕਿ ਹੁਣ ਤੱਕ ਕਿੱਥੇ ਜਾ ਕੇ ਵੇਚਦੇ ਸੀਗੇ ਕਿਵੇਂ ਵੇਚਦਾ ਸੀਗਾ ਕਿ ਕੀ ਕਿੱਦਾਂ ਇਹ ਸਾਰਾ ਇਤੋਂ ਚੋਰੀਆਂ ਕਰਦਾ ਸੀ ਕਿ ਇਹ ਜਿਹੜੇ ਇਹਨਾਂ ਦੇ ਨਾਲ ਦੇ ਸਾਥ ਸੀਗੇ ਉਹ ਜਿੱਦਾਂ ਜਲਾਲਾਬਾਦ ਹੋ ਗਿਆ ਅਬੋਰ ਹੋ ਗਿਆ ਮਲੋਟ ਹੋ ਗਿਆ ਇਧਰ ਇਲਾਕਿਆਂ ਵਿੱਚ ਵੀ ਕਿ ਜਿਨ੍ਹਾਂ ਨੇ ਇਹ ਦੱਸਿਆ ਕਿ ਚੋਰੀ ਕਰਦੇ ਕਿਵੇਂ ਸੀ ਮਤਲਬ ਮੋਟਰਸਾਈਕਲ ਕਿਵੇਂ ਚੋਰੀ ਕਰਦੇ ਸੀ ਇਹ ਜਿੱਦਾਂ ਇਹ ਇਹਨਾਂ ਦੱਸਿਆ ਹੈ ਮੋਡਸ ਸਪਰੈਂਡ ਇਹ ਸੀਗੀ ਤੇ ਇੱਕ ਨੂੰ ਉਹਨੂੰ ਪਿੱਛੇ ਕਿਤੇ ਖੜਵਾ ਦਿੰਦੇ ਰੈਕੀ ਕਰਕੇ ਪ੍ਰੋਪਰਾਈਟੀ ਕਰਨ ਤੋਂ ਬਾਅਦ ਚੱਕਦੇ ਸੀ ਇਹ ਤਾਲਾ ਤੋੜਦੇ ਤਾਲਾ ਤੋੜਦੇ ਸੀਗੇ ਚਾਬੀ ਲਾ ਕੇ ਚੱਕਦੇ ਸੀਗੇ ਦੋਨੋਂ ਤਰੀਕੇ ਨਾਲ ਤਲਾਬੀ ਤੋੜ ਲੈਂਦੇ ਸੀਗੇ ਤੇ ਚਾਬੀ ਵੀ ਲਾਉਂਦੇ ਸੀ ਚਾਬੀਆਂ ਵੀ ਇਨਾਂ ਕੋਲ ਕੁਝ ਰਾਮਦੁਨ ਸਰ ਚੋਰੀ ਦੀ ਵਾਰਦਾਤ ਦੇ ਵਿੱਚ ਹੋਊਗਾ ਚਾਹੇ ਚੋਰੀ ਕਰਨ ਦੇ ਵਿੱਚ ਹੈਗੇ ਚਾਹੇ ਉਹ ਫਰੀਦਦਾਰ ਕਰਦਾ ਫਰੀਤੀ ਕਰਦਾ ਹੈਗੇ ਸਾਰਿਆਂ ਨੂੰ ਚਕਮਾ